ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਜਿਹੜੀ ਬਾਈ ਅੱਜ ਦੀ ਵੀਡੀਓ ਬਣਾ ਰਹੇ ਆ, ਆਪਾਂ ਫਾਰਮ ਚੋਂ ਬਣਾ ਰਹੇ ਆ। ਤਕਰੀਬਨ ਬਾਈ ਕੋਲੇ ਹੈਗੀਆਂ ਬਾਈ ਸੱਠ ਸੱਤਰ ਗਾਵਾਂ। ਚੰਗਾ ਬਾਈ ਵੱਡਾ ਫਾਰਮ ਆਗਾ ਹਨਾ ਬਾਈ ਦਾ, ਤੇ ਇਹ ਵੀ ਫਾਰਮ ਦੀ ਵੈੜ ਆ ਬਾਈ। ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਪੂ ਠੀਕ ਹੋ? ਵਧੀਆ,
ਐਨ ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਚਲੋ ਵਧੀਆ।
ਹਾਂਜੀ,
ਤੇ ਫਾਰਮ ਦੀ ਆਪਣੇ ਦੀ ਵੈੜ ਇਹ?
ਇਹ ਫਾਰਮ ਆਪਣੇ ਦੀ ਵਹਿੜ ਆ ਜੀ, ਸਿੱਧੂ ਫਾਰਮ ਬੁਰਜ ਕਰਾਲਾ।
ਠੀਕ ਆ ਜੀ,
ਮੇਰਾ ਨਾਮ ਹੈਗਾ ਬੂਟਾ ਸਿੰਘ, ਸਾਬਕਾ ਸਰਪੰਚ ਬੁਰਜ ਕਰਾਲਾ।
ਪਿੰਡ ਬੁਰਜ ਕਲਾਲਾ ਹਨਾ।
ਹਾਂਜੀ ਹਾਂਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਜੀ, ਤਹਿਸੀਲ ਜਗਰਾਉਂ ਆ।
ਜ਼ਿਲ੍ਹਾ ਕਿਹੜਾ ਪੈਂਦਾ? ਤਹਿਸੀਲ ਜਗਰਾਉਂ।
ਹਾਂਜੀ, ਨੇੜੇ ਪਿੰਡ ਆ ਆਹ ਮੋਗਾ, ਮੋਗੇ 'ਚ ਪੈਂਦਾ ਬਲਾਸਪੁਰ ਆ, ਇੱਧਰ ਦੂਜੇ ਮਾਛੀ ਕੇ ਐਨ ਸੈਂਟਰ ਤੇ ਪੈਂਦਾ ਪਿੰਡ ਆਖਰੀ ਆ ਠੂਰ ਤੇ ਤੇ ਇਹਦੇ ਮਾਛੀ ਕਿਆਂ ਦੇ ਸਾਹਮਣੇ ਚ ਬੁਰਜ ਕਰਾਲਾ।
ਨੇੜੇ ਪਿੰਡ ਕਿਹੜਾ? ਠੀਕ ਹੈ ਜੀ, ਠੀਕ ਆ। ਮਾਛੀਕੇ ਤੇ ਬਿਲਾਸਪੁਰ ਪਿੰਡ ਬਈ ਨੇੜੇ। ਮੋਬਾਈਲ ਨੰਬਰ ਬੋਲ ਦਿਓ ਬਾਪੂ।
ਹਾਂਜੀ, ਮੋਬਾਈਲ ਨੰਬਰ ਸਾਡਾ ਹੈ ਜੀ ਬਹੱਤਰ ਛੇ ਸੌ ਸੱਤਰ ਬਵੰਜਾ ਹਜ਼ਾਰ।
ਹੂੰ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਕੁ ਪਸ਼ੂ ਆਪਣੇ ਕੋਲੇ ਫਾਰਮ 'ਚ?
ਪਸ਼ੂ ਸਾਡੇ ਕੋਲੇ ਸੱਠ ਸੱਤਰ ਗਾਵਾਂ ਤਾਂ ਦੁੱਧ ਵਾਲੀਆਂ ਗੀਆਂ, ਬਾਕੀ ਗਿਣਤੀ ਮਿਣਤੀ ਛੋਟੇ ਵੱਡੇ ਰਲਾ ਕੇ ਹੈਗਾ ਸੌ ਡੰਗਰ।
ਸੌ ਡੰਗਰ ਹੈਗਾ ਨਾ ਆਰਾਮ ਨਾਲ।
ਹਾਂਜੀ ਹਾਂ
ਸੌ ਡੰਗਰ ਬਾਈ ਦੇ ਫਾਰਮ 'ਚ ਜਿਹੜਾ ਹੈਗਾ ਬਾਈ, ਬਹੁਤ ਵੱਡਾ ਫਾਰਮ ਆ ਬਾਈ, ਚੰਗਾ ਕੰਮ ਆ ਬਾਈ ਦਾ।
ਹਾਂ,
ਤੇ ਸਾਰੀ ਜਿਹੜੀ ਮੈਨੇਜਮੈਂਟ ਆ, ਬੱਚੀਆਂ ਬੁੱਚੀਆਂ ਸਾਰਾ ਕੁਝ ਬਾਈ ਕੋਲੇ ਓਕੇ। ਇਹ ਵੀ ਫਾਰਮ ਦੀ ਵੈੜ ਆ ਜਿਹੜੀ ਵੇਚਣੀ ਆ ਬਾਈ ਨੇ, ਇੱਕ ਵੈੜ ਬਕਾਊ ਕਰੀ ਆ, ਚੰਗੇ ਸੀਮਨ ਦੀ ਆ। ਪ੍ਰੋਪਰ ਡਿਟੇਲ ਬਾਈ ਲੈ ਲੈਣੀ ਹੈਗੀ ਆਪਾਂ ਸਾਰੀ। ਪਹਿਲਾਂ ਮਾੜੀ ਫਾਰਮ ਦੇ ਵਿੱਚ ਕੈਮਰਾ ਜ਼ਰੂਰ ਮਾਰ ਦਈਏ ਬਾਈ। ਕਿਹੜਾ ਸੂਆ ਸੂੰਦੀ ਆ ਬਾਪੂ ਇਹ?
ਇਹ ਜੀ ਦੋਂਦੀ ਬੱਸੀ ਆ, ਪਹਿਲਾ ਸੂਆ, PDFA ਦੇ ਸੀਵਨ ਦੀ ਆ, ਤੇ ਇਹਦੇ ਜਿਹੜਾ ਸੀਵਨ ਲੱਗਿਆ ਉਹ ਵਰਲਡ ਵਾਈਡ ਦਾ, ਤੇ ਹਫਤਾ ਦਸ ਹਫਤਾ ਲੈ ਜੇ, ਦਸ ਦਿਨ ਲੈ ਜੇ, ਤੇ ਵਧੀਆ ਬਰੀਡ ਦੀ ਆ, ਦੁੱਧ ਦੇ ਦੂ ਪੱਚੀ ਤੋਂ ਤੀਹ ਲੀਟਰ ਪਹਿਲੇ ਸੂਏ।
ਠੀਕ ਆ, ਦੋ ਦਾ। ਠੀਕ ਆ, ਠੀਕ ਆ ਜੀ। ਹੂੰ, ਠੀਕ ਆ। ਪੱਚੀ ਤੋਂ ਤੀਹ ਲੀਟਰ ਦੁੱਧ ਪਹਿਲੇ ਸੂਏ ਦਾ ਪਾ ਦੂ ਹਨਾ।
ਹਾਂਜੀ, ਦੇਣਾ ਚਾਹੀਦਾ ਜੇ ਫਿਰ ਇਹ ਇਹ ਨਾ ਬਰੀਡ ਦਊ ਤੇ ਫਿਰ ਤਾਂ ਪਾਲਣ ਦਾ ਵੀ ਕੀ ਫਾਇਦਾ।
ਸਹੀ ਗੱਲ ਆ। ਫੁੱਲ ਕੱਦ, ਫੁੱਲ ਰਾਜੀ, ਦੰਦਾਂ 'ਚ ਬੈੜ, ਚੰਗੇ ਸੀਮਨ ਦੀ ਹੈ, PDFA ਦੀ ਵਾੜ ਵੈੜ ਦੇ ਸੀਮਨ ਤੋਂ ਬਈ ਇਹ ਗੱਭਣ ਆ ਗਈ।
ਹਾਂ ਹਾਂਜੀ,
ਆਰਡਰ ਬਹੁਤ ਚੰਗਾ, ਭਲਾ ਪਾਉਣ ਲੱਗ ਗਈ, ਹਜੇ ਦਿਨ ਲੈਂਦੀ ਹੈ, ਕੱਚੀ ਕੱਚੀ ਆ। ਆਰਡਰ ਹੋਰ ਵੀ ਸੋਹਣਾ ਤਿਆਰ ਕਰੋ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਖੋਲ ਤੋਰ ਕੇ ਦਿਖਾਓ,
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ। ਪਹਿਲਾ ਸੂਆ ਬਈ, ਸਾਫ ਸੁਥਰੀ ਵੈੜ ਆ, ਬਾਈ ਦੇ ਫਾਰਮ ਦੀ ਵੈੜ ਆ, ਚੰਗੇ ਸੀਮਨ ਦੀ ਆ।
ਬਸ ਹੋ ਜਾ।
ਤੇ ਮੁੱਲ ਕੀ ਰੱਖਿਆ ਬਾਪੂ ਦਾ ਫਿਰ?
ਮੁੱਲ ਜੀ ਇਹਦਾ ਅਸੀਂ ਸਵਾ ਲੱਖ ਰੁਪਈਆ ਰੱਖਿਆ ਜੀ, ਬਾਕੀ ਮਾਣ ਤਾਣ ਕਰਾਂਗੇ ਜੋ ਆਊਗਾ।
ਠੀਕ ਆ, ਮਾਨਤਾਨ। ਠੀਕ ਆ, ਹੂੰ,
ਜੇ ਕੋਈ ਲੈਣਾ ਚਾਹਵੇ, ਜੇ ਬਿਆਨੇ ਤੇ ਵੀ ਲੈਣੀ ਚਾਹੁੰਦਾ ਆਪਾਂ ਬਿਆਨੇ ਤੇ ਦੇ ਦਿਆਂਗੇ, ਸਵਾ ਕੇ ਵੀ ਦੇ ਸਕਦੇ ਹਾਂ।
ਠੀਕ ਆ ਬਾਈ, ਠੀਕ ਆ।
ਹਾਂ, ਕਈ ਵਾਰੀ ਹੁੰਦਾ ਵੀ ਆ।
ਜੇ ਬਾਈ ਕਹਿੰਦਾ ਜੇ ਸਵਾ ਕੇ ਕਹੋ ਤਾਂ ਸਵਾ ਕੇ ਵੀ ਦੇ ਦਾਂ, ਬਿਆਨਾ ਕਰ ਲਈ ਹਨਾ ਜੀ।
ਹਾਂਜੀ ਹਾਂ, ਬਿਆਨਾ ਫਿਰ ਕਰ ਲਏ ਸਵਾ ਕੇ ਵੀ ਆਪਾਂ ਦੇ ਦੇ ਦਿਆਂਗੇ, ਆਪਦਾ ਘਰ ਦਾ ਜਾਨਵਰ ਆ, ਕਿਹੜਾ ਕੋਈ ਓਪਰਾ ਗਾ।
ਠੀਕ ਆ। ਹੂੰ ਸਹੀ ਗੱਲ ਆ ਬਈ, ਸਵਾ ਲੱਖ ਰੁਪਈਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ ਹਾਂਜੀ ਹਾਂਜੀ
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਸੂਊਗੀ।
ਹਾਂਜੀ ਹਾਂਜੀ।
ਰਵਾ ਚੰਗਾ। ਮਾਂ ਦਾ ਦੁੱਧ ਦਾ ਰਿਕਾਰਡ ਕੀ ਆ ਵੈਸੇ?
ਮਾਂ ਦਾ ਦੁੱਧ ਦਾ ਰਿਕਾਰਡ ਇਹਦਾ ਅਠੱਤੀ ਚਾਲੀ ਲੀਟਰ ਰਿਹਾ।
ਅੱਛਾ, ਅਠੱਤੀ ਤੋਂ ਚਾਲੀ ਲੀਟਰ ਦੁੱਧ ਦੀ ਮਾਂ ਨੇ ਬਾਈ ਦਿੱਤਾ ਗਾ।
ਹਾਂਜੀ ਹਾਂਜੀ ਹਾਂਜੀ
ਚੰਗੀ ਆ ਬੜ, ਵੱਡੀ ਗੱਲ ਦੰਦਾਂ 'ਚ ਚੰਗੇ ਸੀਮਨ ਦੀ ਆ, ਬਰੀਡ ਵਾਈਜ਼ ਬਹੁਤ ਚੰਗੀ ਆ, ਬੱਚੇ ਬਹੁਤ ਚੰਗੇ ਦੇਊਗੀ, ਕਿਉਂ ਖੁਦ ਵੀ ਚੰਗੀ ਆ, ਬੱਚੇ ਵੀ ਚੰਗੇ ਪਾਊਗੀ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਬਾਕੀ ਬਾਈ ਫਾਰਮ 'ਚ ਥੋੜਾ ਜਿਹਾ ਹੋਰ ਫਾਰਮ ਵਿਖਾ ਦਿੰਦੇ, ਕਿਉਂ ਬਾਈ ਕੋਲੇ ਆਲਮੋਸਟ ਬਾਈ ਕਹਿੰਦਾ ਬੱਚੀਆਂ ਬੱਚੇ ਤੇ ਗਾਵਾਂ ਦੋਨੇ ਲਾ ਕੇ ਸੌ ਕੁ ਨਗ ਬਾਈ ਕੋਲੇ ਹੈਗਾ ਗਾ। ਸੱਤਰ ਗਾਵਾਂ ਤਾਂ ਇਸ ਟਾਈਮ ਦੁੱਧ ਤੇ ਚੱਲ ਰਹੀਆਂ ਨੇ। ਚੰਗਾ ਬਾਈ ਫਾਰਮ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਇੱਧਰ।